हेलो गाइस, ठीक हो? तुम ठीक हो? क्या कर रहे हो? क्या कर रहे हो?
ਬੋਲ ਲਾ ਮੂਹਰੇ, ਕੋਈ ਬੋਲਣਾ ਤਾਂ।
Hello guys.
ਕਿੱਥੇ ਆਈ ਆ ਰੀਤ ਤੂੰ? ਏ ਰੀਤ, ਤੇਰਾ ਨਾਨੂ ਕੀ ਲਿਆਉਂਦਾ ਤੇਰੇ ਵਾਸਤੇ?
ਅੰਬ। ਅੰਬ।
ਹਾਂ, ਕੀਰਤ, ਹੈਲੋ ਕਰ ਦੋ। ਹੈਲੋ। ਤੇ ਤੁਸੀਂ ਠੀਕ ਆ? ਕੀ ਕਰਦੇ ਆ? ਤੂੰ ਕਹਿ ਮੈਂ ਖੇਡਦਾ। ਜੂਬੀ ਵੀਰਾ ਕਿੱਥੇ ਆ? ਕਿੱਥੇ?
ਉਹ ਦੇਖ। ਅੰਦਰ ਵੜਿਆ ਤੇ ਤਾਂ ਹੀ ਕਹਿੰਦੇ ਚੱਲ ਜਾ ਅੰਦਰ। ਚੱਲ ਜਾ ਅੰਦਰ। ਲੱਗੀ ਨਾ ਹੁਣ?
ਦੋ ਵਾਰੀ ਲੱਗ।
ਜਿਹਦੇ ਨੂੰ ਪਿੱਛੇ ਵੜਦੇ ਇਹਨਾਂ ਨੂੰ ਨਿਆਣਿਆਂ ਨੂੰ।
ਪਿੱਛੇ ਹੋ ਜਾ।
ਅਸੀਂ ਜਿਹੜੇ ਬਾਲ ਸੱਚੀ ਲੱਗ ਜਾਣੀ ਆ।
ਪਿੱਛੇ ਕਰ, ਮੈਂ ਬਣਾ ਕੇ ਲਿਆਉਂਦਾ, ਪਰ ਮੇਰੇ ਹਜੇ ਬੋਲ ਨਾ ਪਾਈ। ਨਹੀਂ, ਮੈਂ ਬਣਾ ਕੇ ਚੱਲ।
ਆਹ ਦੇਖੋ, ਇੱਦਾਂ ਬੋਲ ਪਾਈ, ਦੇਖੋ ਇੱਦਾਂ, ਪਹਿਲਾਂ ਇੱਦਾਂ ਕਰਕੇ, ਫਿਰ ਇੱਦਾਂ ਤੇ ਫਿਰ ਇੱਦਾਂ। ਦੇਖੋ, ਐਲਪੀ ਹੋਇਆ ਨਾ ਕਿ ਨਹੀਂ? ਹੋ ਗਿਆ, ਹੋ ਗਿਆ ਨਾ ਭਾਈ, ਹੋ ਗਿਆ ਐਲਪੀ, ਹੋ ਗਿਆ, ਦੋ ਐਲਪੀ ਆਊਟ ਆ। ਆ ਹੋ ਗਿਆ ਐਲਪੀ। ਆ ਐਲਪੀ ਪੈਣ ਲੱਗੀ ਆ ਬੋਲ। ਇੱਦਾਂ ਬੋਲ ਦੇਖੋ, ਗ੍ਰਿਪ ਜਦੋਂ ਤੁਸੀਂ ਆਊਟ ਕਰਨਾ ਹੋਵੇ, ਇੱਥੋਂ ਮਾਰਨੀ ਬੋਲ ਇੱਦਾਂ, ਇੱਦਾਂ। ਆਊਟ ਹੋ ਜਾਂਦਾ। ਠੀਕ ਹੈ ਜੀ, ਇੱਦਾਂ ਆਊਟ ਹੋ ਜਾਂਦਾ। ਜਾ ਤੇ ਤੂੰ ਪਿੱਛੇ ਨਾ ਜਾ, ਬੋਲ ਚੱਕਣੀ ਆ ਤੂੰ। ਠੀਕ ਆ। ਜਾ।
ਮੇਰੇ ਵੱਜੇ ਨਾ।
ਪਹਿਲੀ ਬਾਲ।
ਆਊਟ। ਆਊਟ। ਪ੍ਰਭ ਆਊਟ ਹੋ ਗਿਆ। ਕੋਠੇ ਤੇ ਜਾਣਾ ਆਊਟ ਆ।
ਪਰ ਮੇਰੇ ਭਰਾ ਨੂੰ
ਆ ਦੇ। ਨੱਚ ਕੇ ਦਿਖਾਓ, ਗਾਣਾ ਗਾ ਕੇ ਦਿਖਾਓ ਵਧੀਆ ਜਿਹੀ ਸੁਰੀਲੀ ਆਵਾਜ਼ 'ਚ। ਕਰਨ, ਗਾਣਾ ਗਾ ਕੇ ਦਿਖਾ ਇੱਥੇ। ਹਾਂ, ਕਿਹੜਾ ਗਾਣਾ?
ਅੱਜ ਵੈਲੀ ਵੇ, ਅੱਜ ਵੈਲੀ ਵੇ।
ਇੱਧਰ ਆ, ਗਿਰ ਗਿਆ। ਕੀਰਤ, ਤੂੰ ਗਾਣਾ ਗਾ ਕੇ ਦਿਖਾ।
ਚਲ ਇੱਕ ਵਾਰ ਖੜੇ, ਬਸ ਨਹੀਂ ਹੈ, ਬਸ।
ਕਿਆ ਸਿਕਸਰ ਹੁੰਦੀ?
ਗਿਰ ਗਿਆ।
ਆ ਹੁਣ ਬੋਲਦੀ। ਗਰੀਬੀ ਆ ਚੁੱਕੀ ਹੈ। ਗਰੀਬੀ।
ਕੀਰਤ, ਕੀਰਤ, ਤੇਰੀ ਬਨੈਣ, ਢਿੱਡ ਤੇਰਾ।
ਬਸ ਯਾਰ।
ਦੇਖ ਲਾ, ਵੜ ਕੇ ਅੰਦਰ ਲਾ ਲਿਆ ਕੁੰਡਾ। ਓਏ, ਟਾਕੀ ਖੋਲੋ ਆਹ। ਕੀ ਕਰਦਾ ਤੂੰ?
ਅਸੀਂ ਖੇਡ ਲੱਗੇ ਆ।
ਰੀਤ ਵੀ ਆਉਂਦੀ ਆ, ਰੀਤ ਨੂੰ ਵੀ।
Hello guys, my name is Jaspreet Kaur. I study in fifth class. I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਹੋਰ?
ਕਿਹੜੀ ਕਲਾਸ ਚ ਪੜ੍ਹਦੀ ਆ?
Sixth.
ਕਿਹੜੇ ਸਕੂਲ ਚ?
Government middle school Piala.
ਕੀ ਸ਼ੌਂਕ ਆ ਤੇਰਾ?
ਮੈਂ ਵੱਡੀ ਹੋ ਕੇ ਪੁਲਿਸ ਆਫੀਸਰ ਬਣਨਾ ਹੈ।
ਤੇਰੇ ਭਰਾ ਨੇ ਕੀ ਬਣਨਾ?
ਫੌਜ 'ਚ ਭਰਤੀ ਹੋਣਾ ਇਹਨੇ।
ਫੌਜ ਚ ਹੋਣਾ। ਤੂੰ ਕੀ ਬਣਨਾ ਬੜਾ ਹੋ ਕੇ? ਕੀ ਬਣਨਾ?
ਤੂੰ ਤਾਂ ਬੋਲ ਪਾ ਦਾਦੂ।
ਹੈਂ? ਮੱਝਾਂ ਦਾ?
ਮੰਮਾ, ਮੰਮਾ, ਆਨਾ ਵੀਰਾ ਬੈਠਦਾ ਤਾ।
ਬੈਠਦਾ ਸੀ, ਦੇਖਦਾ ਬਹਿ ਕੇ ਵੀ ਪੱਕਾ ਪੈਂਚਰ ਲਾਇਆ ਕਿ ਕੱਚਾ ਲਾਇਆ ਸਾਈਕਲ ਨੂੰ। ਹਾਏ।
ਸਾਈਕਲ ਪੂਰੀ 4x4 ਹੈ, ਮੈਂ ਕਿਹਾ ਦੇਖੋ। ਅੱਜ ਇਹ ਜੇ ਲੈਣੀ ਹੋਵੇ ਨਾ, 2000 ਦੀ ਹੈ।
ਸਪੰਨ ਕਰਿਓ।
ਆਹ ਦੇਖੋ, ਆਹ ਵੀਲ ਚੈੱਕ ਕਰੋ ਇਹਦਾ। ਇੱਕ ਪਾਸੇ ਹੈਗਾ, ਇੱਕ ਪਾਸੇ ਨਹੀਂ ਹੈਗਾ। ਕਿਆ ਚਲਾ ਕੇ ਦਿਖਾਓ ਮਾੜੀ ਜਿਹੀ।
ਬਹਿ ਜਾਓ ਤੇਰੇ ਗੱਡੀ ਉੱਤੇ।
ਸੱਚੀ ਨਾ ਬਹਿ ਜੀ।
ਬੜਾ ਹੋਰ।
ਸ਼ਾਹ, ਤੂੰ ਕੀ ਕਰਨਾ ਚਾਹੁੰਦੀ ਆ ਵੱਡਾ ਹੋ ਕੇ?
ਮੈਂ ਪੁਲਿਸ ਆਫੀਸਰ ਭਰਤੀ ਹੋਣਾ ਚਾਹੁੰਦੀ ਹਾਂ।
ਡੰਗਰਾਂ ਦੀ।
ਹੋਰ?
ਹੋਰ ਕੀ ਹੋਣਾ ਚਾਹੁੰਦਾ?
ਖਾਣਾ ਕੀ ਪਸੰਦ ਆ, ਪੀਣਾ ਕੀ ਪਸੰਦ ਆ?
ਖਾਣਾ ਕੀ ਪਸੰਦ ਆ ਤੁਹਾਨੂੰ?
I love in mango.
ਦੰਦ ਤੇ।
ਮੂੰਹ ਤਾਂ ਜਾਈ ਪਿੱਛੇ ਨੂੰ ਹੋਰ ਕਰ।
ਹੋਰ ਹੋਰ?
ਤੁਹਾਨੂੰ ਪੀਣਾ ਕੀ ਪਸੰਦ?
I like in milk.
Milk. Punjabi ਬੋਲੋ ਥੋੜਾ।
ਸਾਨੂੰ ਕੋਕੋ ਕੋਲਾ ਪੀਣਾ ਪਸੰਦ ਹੈ।
ਇੱਥੋਂ ਲਿਆਓ ਇੰਟਰਵਿਊ, ਇੱਧਰ ਆਓ ਤੁਸੀਂ। ਓਏ, ਇੱਧਰ ਇੱਥੇ ਖੜਾ ਕਰੋ।
ਆਇਓ।
ਸਾਨੂੰ ਨਾ ਵਿੱਚ ਲਈ।
ਤੁਸੀਂ ਕੀ ਬਣਨਾ ਵੱਡਾ ਹੋ ਕੇ?
ਮੈਂ ਕੁਝ ਨਹੀਂ ਬਣਨਾ ਚਾਹੁੰਦੀ।
ਨਹੀਂ, ਤੁਹਾਡੇ ਆ
ਦੰਦ ਦਿਖਾਇਓ ਆਪਣੇ ਮੁੰਡੇ ਦੰਦ। ਇੱਧਰ ਇੱਧਰ ਦੰਦ ਬੜੇ ਸੋਹਣੇ ਤੁਹਾਡੇ ਮਿੱਤਰੋ।
ਆ ਦੇਖੋ ਜੀ।
ਤੈਨੂੰ ਪੁੱਛਿਆ।
ਸਬਜ਼ੀ ਬਣ ਗਈ।
ਭਾਜੀ, ਇਹ ਅੱਜ ਕੁੜੀ ਕਹਿੰਦੀ ਮੈਂ ਬਲੌਗ ਚ ਆਉਣਾ, ਬਲੌਗ ਚ ਆਉਣਾ, ਬਲੌਗ ਚ ਆਉਣਾ। ਇਹ ਕਿੰਨੇ ਦੇ ਮੈਂ ਮਿੰਨਤਾਂ ਕਰਨ ਦੀ ਸਾਡੀਆਂ। ਮੈਂ ਬਲੌਗਰ ਦਾ ਬਲੌਗ ਚ ਲੈ ਲਓ।
ਆ ਦੇਖੋ ਜੀ ਮਨਕੀਰਤ।
ਆ ਗਏ ਆ ਕੀਰਤ ਭਾਜੀ, ਆ ਗਏ ਆ ਕੀਰਤ ਭਾਈ।
ਹੈਲੋ ਕਰਦੇ, ਹੈਲੋ। ਆ ਫੋਨ ਫੜ ਲਓ।
ਹੈਲੋ, ਆਹ ਫੋਨ ਫੜ ਲਓ ਆਪਣਾ ਕੀਰਤ। ਕੀਰਤ, ਆਪਣਾ ਫੋਨ ਫੜ ਲਓ।
ਐਡਿਟ ਕਰਦੇ ਕਰਨ ਨੂੰ, ਜਸ਼ਨ, ਐਡਿਟ ਕਰਦੇ ਬਸ।
ਐਂਡ ਕਰੋ ਬਲੌਗ ਦਾ। ਤੂੰ ਕਹਿੰਦਾ, ਤੂੰ ਕਹਿ ਗਾਇਸ, ਤਾਂ ਗਾਇਸ।